ਦੋਸਤੋ, ਕਈ ਵਾਰ ਬਿਲਕੁਲ ਬੇਵਜ੍ਹਾ ਅਸੀਂ ਕਿਸੇ ਛੋਟੀ ਜਿਹੀ ਗੱਲ ਨੂੰ ਲੈ ਕੇ ਆਪਣੇ ਮਨ ਵਿੱਚ ਤੂਫਾਨ ਖੜ੍ਹੇ ਕਰ ਲੈਂਦੇ ਹਾਂ। ਕਿਸੇ ਨੇ ਕੁਝ ਕਹਿ ਦਿੱਤਾ, ਉਹ ਗੱਲ ਕਹਿ ਕੇ ਚਲਾ ਗਿਆ, ਪਰ ਸਾਡੇ ਦਿਲ ਦਿਮਾਗ ਵਿੱਚ ਉਹੀ ਲਫ਼ਜ਼ ਮੁੜ-ਮੁੜ ਗੂੰਜਦੇ ਰਹਿੰਦੇ ਨੇ। ਇਹ ਸੋਚਾਂ ਸਾਨੂੰ ਤਣਾਅ ਵਾਲੇ ਪਾਸੇ ਲੈ ਜਾਂਦੀਆਂ ਹਨ, ਬੇਚੈਨੀ ਵਧਾ ਦਿੰਦੀਆਂ ਨੇ ਤੇ ਹੌਲੀ-ਹੌਲੀ ਇਸ ਦਾ ਅਸਰ ਸਾਡੀ ਸਿਹਤ ਤੇ ਵੀ ਪੈ ਜਾਂਦਾ ਹੈ। ਪਰ ਕੀ ਅਸੀਂ ਸਾਰੀ ਜ਼ਿੰਦਗੀ ਲੋਕਾਂ ਦੀਆਂ ਕਹੀਆਂ ਗੱਲਾਂ ਦਾ ਬੋਝ ਚੁੱਕ ਕੇ ਰੱਖਣਾ? ਨਹੀਂ, ਆਪਣੇ ਮਨ ਨੂੰ ਸ਼ਾਂਤ ਕਰਨ ਦਾ ਕੋਈ ਰਾਹ ਲੱਭਣਾ ਚਾਹੀਦਾ। ਅੰਦਰ ਦੀ ਸ਼ਾਂਤੀ ਨਾਲ ਤੁਸੀਂ ਨਾ ਸਿਰਫ ਤਣਾਅ ਤੋਂ ਬਾਹਰ ਨਿਕਲੋਗੇ, ਸਗੋਂ ਇੱਕ ਚੰਗੇ, ਸਾਫ਼, ਖੁਸ਼ਹਾਲ ਜੀਵਨ ਵੱਲ ਵੀ ਵਧੋਗੇ। ਇੱਕ ਮਹਾਤਮਾ ਨੇ ਆਪਣੇ ਚੇਲਿਆਂ ਨੂੰ ਚਾਰ ਅਜਿਹੀਆਂ ਸਿੱਖਿਆਵਾਂ ਦਿੱਤੀਆਂ ਸਨ, ਜਿਨ੍ਹਾਂ ਨੂੰ ਜੇਕਰ ਤੁਸੀਂ ਆਪਣੇ ਜੀਵਨ ਵਿੱਚ ਲੈ ਆਓਗੇ ਤਾਂ ਇਹ ਬੇਵਜ੍ਹਾ ਉੱਠਦੇ ਸਵਾਲ, ਬੇਚੈਨੀ ਤੇ ਨਿਰਾਸ਼ਤਾ ਆਪਣੇ ਆਪ ਖਤਮ ਹੋ ਜਾਵੇਗੀ। ਇਹ ਚਾਰ ਆਦਤਾਂ ਇੰਨੀਆਂ ਪਾਵਰਫੁੱਲ ਨੇ ਕਿ ਤੁਹਾਡੀ ਪੂਰੀ ਜ਼ਿੰਦਗੀ ਦਾ ਰੁਖ ਬਦਲ ਸਕਦੀਆਂ ਨੇ। ਤੁਹਾਡਾ ਮਨ ਵੀ ਸ਼ਾਂਤ ਹੋ ਜਾਵੇਗਾ ਅਤੇ ਤੁਸੀਂ ਬੇਫਜ਼ੂਲ ਦੀਆਂ ਗੱਲਾਂ ਵਿੱਚ ਕਦੀ ਨਹੀਂ ਫਸੋਗੇ। Punjabi Rooh ਚੈਨਲ ਤੇ ਤੁਹਾਡਾ ਸਵਾਗਤ ਹੈ। ਚਲੋ ਹੁਣ ਅੱਗੇ ਵੀਡੀਓ ਸ਼ੁਰੂ ਕਰਦੇ ਹਾਂ। ਇੱਕ ਵਾਰ ਦੀ ਗੱਲ ਹੈ, ਇੱਕ ਸ਼ਾਂਤ ਜੰਗਲ ਵਿੱਚ ਇੱਕ ਮਹਾਤਮਾ ਰੁੱਖ ਦੀ ਛਾਂ ਹੇਠਾਂ ਗਹਿਰੇ ਧਿਆਨ ਵਿੱਚ ਬੈਠੇ ਸਨ। ਹਵਾ ਵੀ ਨੇੜਿਓਂ ਜਿਵੇਂ ਬੜੀ ਸ਼ਾਂਤ ਹੋ ਕੇ ਲੰਘ ਰਹੀ ਸੀ। ਉਸ ਵਕਤ ਇੱਕ ਬਹੁਤ ਹੀ ਪਰੇਸ਼ਾਨ ਨੌਜਵਾਨ ਦੌੜਦਾ ਹੋਇਆ ਮਹਾਤਮਾ ਦੇ ਕੋਲ ਆਇਆ। ਉਸ ਦਾ ਚਿਹਰਾ ਬੇਚੈਨੀ ਦੇ ਨਾਲ ਭਰਿਆ ਹੋਇਆ ਸੀ। ਕੋਲ ਬੈਠ ਗਿਆ ਤੇ ਕਹਿਣ ਲੱਗਾ, ਮਹਾਤਮਾ ਜੀ, ਤੁਸੀਂ ਕਹਿੰਦੇ ਹੋ ਧਿਆਨ ਕਰੋ, ਸਿਮਰਨ ਕਰੋ, ਪਰ ਮੇਰੇ ਲਈ ਤਾਂ ਅੱਖਾਂ ਕੁਝ ਪਲਾਂ ਲਈ ਬੰਦ ਕਰਨਾ ਵੀ ਇੱਕ ਵੱਡੀ ਜੰਗ ਵਰਗਾ ਹੁੰਦਾ ਹੈ। ਮੇਰਾ ਮਨ ਕਾਬੂ ਵਿੱਚ ਹੀ ਨਹੀਂ ਆਉਂਦਾ। ਜਿਵੇਂ ਹੀ ਮੈਂ ਚੁੱਪ ਹੋ ਕੇ ਬੈਠਦਾ ਹਾਂ, ਮੇਰੇ ਅੰਦਰ ਵਿਚਾਰਾਂ ਦਾ ਤੂਫਾਨ ਉੱਠ ਪੈਂਦਾ ਹੈ। ਕਈ ਤਰ੍ਹਾਂ ਦੀਆਂ ਗੱਲਾਂ ਮਨ ਵਿੱਚ ਘੁੰਮਦੀਆਂ ਨੇ, ਲੋਕ ਕੀ ਸੋਚਦੇ ਨੇ ਜਾਂ ਬੀਤੀਆਂ ਘਟਨਾਵਾਂ, ਭਵਿੱਖ ਦੀ ਚਿੰਤਾ ਤੇ ਬਿਨਾਂ ਸੱਦੇ ਹਜ਼ਾਰਾਂ ਇਹ ਅਜੀਬੋ-ਗਰੀਬ ਵਿਚਾਰ ਅੰਦਰ ਚੱਲ ਪੈਂਦੇ ਨੇ। ਮੈਂ ਰੋਕਣ ਦੀ ਕੋਸ਼ਿਸ਼ ਵੀ ਕਰਦਾ ਹਾਂ, ਪਰ ਜਿਵੇਂ ਹੀ ਧਿਆਨ ਲਗਾਉਂਦਾ ਹਾਂ, ਮਨ ਹੋਰ ਵੀ ਪਜ਼ਲ ਹੋ ਜਾਂਦਾ ਹੈ। ਮਹਾਤਮਾ ਜੀ, ਮੈਨੂੰ ਕੋਈ ਰਸਤਾ ਦੱਸੋ। ਨੌਜਵਾਨ ਦੀਆਂ ਅੱਖਾਂ ਵਿੱਚ ਬੜਾ ਦਰਦ ਸੀ। ਮਹਾਤਮਾ ਨੇ ਉਸ ਦੀ ਗੱਲ ਚੁੱਪਚਾਪ ਸੁਣੀ। ਕੁਝ ਪਲ ਉਸ ਦੇ ਚਿਹਰੇ ਵੱਲ ਬੜੇ ਧਿਆਨ ਦੇ ਨਾਲ ਦੇਖਦੇ ਰਹੇ, ਜਿਵੇਂ ਮਨ ਦੀ ਕੋਈ ਗਹਿਰਾਈ ਪੜ੍ਹ ਰਹੇ ਹੋਣ। ਫਿਰ ਹੌਲੀ ਆਵਾਜ਼ ਵਿੱਚ ਬੋਲੇ, ਤੇਰੀ ਮੁਸ਼ਕਲ ਦਾ ਮੈਂ ਕੀ ਹੱਲ ਦੱਸਾਂ?
ਅਸਲ ਵਿੱਚ ਹੱਲ ਤਾਂ ਤੇਰਾ ਮਨ ਹੀ ਕਰ ਸਕਦਾ ਹੈ, ਪਰ ਤੂੰ ਆਪਣੇ ਮਨ ਨੂੰ ਬਹੁਤ ਜ਼ਿਆਦਾ ਖੁੱਲ੍ਹਾ ਛੱਡਿਆ ਹੋਇਆ ਹੈ। ਇਸ ਲਈ ਇਹ ਤੈਨੂੰ ਅੱਖਾਂ ਬੰਦ ਕਰਕੇ ਵੀ ਇੱਕ ਪਲ ਸ਼ਾਂਤ ਨਹੀਂ ਬੈਠਣ ਦਿੰਦਾ। ਨੌਜਵਾਨ ਬੇਬਸੀ ਨਾਲ ਬੋਲਿਆ, ਮਹਾਤਮਾ ਜੀ, ਮੈਂ ਬੜੀ ਕੋਸ਼ਿਸ਼ ਕਰਦਾ ਹਾਂ, ਪਰ ਕੁਝ ਸਮੇਂ ਦੀ ਵੀ ਸ਼ਾਂਤੀ ਮਨ ਵਿੱਚ ਨਹੀਂ ਆਉਂਦੀ। ਮੈਂ ਹੁਣ ਤੁਹਾਡੀ ਸ਼ਰਨ ਆਇਆ ਹਾਂ, ਤੁਸੀਂ ਹੀ ਕੋਈ ਰਾਹ ਦਿਖਾਓ। ਮਹਾਤਮਾ ਨੇ ਮੁਸਕਰਾ ਕੇ ਕਿਹਾ, ਜੇ ਤੂੰ ਇਹ 4 ਆਦਤਾਂ ਛੱਡ ਦੇਵੇਂਗਾ ਤਾਂ ਤੇਰਾ ਮਨ ਖੁਦ ਬ ਖੁਦ ਸ਼ਾਂਤ ਹੋ ਜਾਵੇਗਾ। ਤੈਨੂੰ ਨਾ ਬੇਚੈਨੀ ਘੇਰੇਗੀ, ਨਾ ਤਣਾਅ ਤੇ ਨਾ ਇਹ ਫਜ਼ੂਲ ਦੇ ਵਿਚਾਰ। ਅਤੇ ਹੁਣ ਇੱਥੋਂ ਅਸਲ ਸਿੱਖਿਆ ਦੀ ਸ਼ੁਰੂਆਤ ਹੁੰਦੀ ਹੈ। ਨੌਜਵਾਨ ਪੂਰੀ ਤਰ੍ਹਾਂ ਮਹਾਤਮਾ ਦੀਆਂ ਗੱਲਾਂ ਵਿੱਚ ਡੁੱਬ ਚੁੱਕਾ ਸੀ। ਉਸ ਦੀਆਂ ਅੱਖਾਂ ਬਿਲਕੁਲ ਠੀਕ ਉਸੇ ਤਰ੍ਹਾਂ ਟਿਕੀਆਂ ਹੋਈਆਂ ਨੇ ਜਿਵੇਂ ਕੋਈ ਚਿਰਾਂ ਤੋਂ ਲੱਭਦਾ ਜਵਾਬ ਮਿਲਣ ਵਾਲਾ ਹੋਵੇ। ਮਹਾਤਮਾ ਨੇ ਹੌਲੀ ਆਵਾਜ਼ ਵਿੱਚ ਗੱਲ ਸ਼ੁਰੂ ਕੀਤੀ, ਸਭ ਤੋਂ ਪਹਿਲੀ ਆਦਤ, ਦੂਜਿਆਂ ਦੇ ਮਨ ਨੂੰ ਪੜ੍ਹਨਾ ਛੱਡ ਦਿਓ। ਤੁਸੀਂ ਅਤੇ ਤੁਹਾਡੇ ਵਰਗੇ ਬੇਚੈਨ ਲੋਕ ਇੱਕ ਵੱਡੀ ਗੱਲ ਭੁੱਲ ਜਾਂਦੇ ਨੇ ਕਿ ਕਿਸੇ ਦੇ ਮਨ ਵਿੱਚ ਕੀ ਚੱਲ ਰਿਹਾ ਹੈ ਇਹ ਜਾਣਨਾ, ਪਰ ਇਹ ਤੁਹਾਡੇ ਵੱਸ ਦੀ ਗੱਲ ਨਹੀਂ। ਫਿਰ ਵੀ ਤੁਸੀਂ ਅੰਦਾਜ਼ੇ ਲਾਉਂਦੇ ਰਹਿੰਦੇ ਹੋ, ਲੋਕ ਮੇਰੇ ਬਾਰੇ ਇਹ ਸੋਚ ਰਹੇ ਹੋਣਗੇ, ਉਹ ਮੇਰੀ ਤਰੱਕੀ ਤੋਂ ਸੜਦਾ ਹੈ, ਉਹ ਮੈਨੂੰ ਨੀਵਾਂ ਦਿਖਾਉਣਾ ਚਾਹੁੰਦਾ ਹੈ। ਜਦੋਂ ਤੁਸੀਂ ਦੂਜਿਆਂ ਦੇ ਮਨ ਪੜ੍ਹਦੇ ਹੋ ਤਾਂ 90% ਨਤੀਜਾ ਨੈਗੇਟਿਵ ਹੀ ਬਣਾਉਂਦੇ ਹੋ। ਫਿਰ ਉਹੀ ਮਾੜੇ ਵਿਚਾਰ ਤੁਹਾਨੂੰ ਅੰਦਰੋਂ ਖਾਣ ਲੱਗਦੇ ਨੇ। ਤੁਸੀਂ ਸੋਚਦੇ ਰਹਿੰਦੇ ਹੋ ਕਿ ਉਹ ਕੀ ਕਹੇਗਾ, ਇਹ ਕੀ ਕਹੇਗਾ, ਤੇ ਫਿਰ ਬਦਲਾ ਲੈਣ ਜਾਂ ਉਸ ਨੂੰ ਨੀਵਾਂ ਦਿਖਾਉਣ ਦੇ ਵਿਚਾਰ ਮਨ ਵਿੱਚ ਚੱਲਣ ਲੱਗ ਪੈਂਦੇ ਨੇ। ਇਹੋ ਜਿਹੀ ਸੋਚ ਤੁਹਾਡੇ ਅੰਦਰ ਤਣਾਅ ਬਣਾਉਂਦੀ ਹੈ, ਦੁਖੀ ਕਰਦੀ ਹੈ ਤੇ ਬੇਚੈਨੀ ਵਾਲੇ ਪਾਸੇ ਲੈ ਜਾਂਦੀ ਹੈ। ਇਸ ਲਈ ਦੂਜਿਆਂ ਦਾ ਮਨ ਨਹੀਂ, ਆਪਣੇ ਮਨ ਨੂੰ ਪੜ੍ਹਨਾ ਸਿੱਖੋ। ਵੇਖੋ ਤੁਹਾਡੇ ਅੰਦਰ ਕੀ ਚੱਲ ਰਿਹਾ ਹੈ, ਸ਼ਿਕਾਇਤ, ਬੁਰਾਈ, ਡਰ ਜਾਂ ਕੁਝ ਚੰਗਾ। ਜੋ ਤੁਹਾਡੇ ਅੰਦਰ ਚੱਲਦਾ ਹੋਵੇਗਾ ਉਹੀ ਕੁਝ ਬਾਹਰ ਨਜ਼ਰ ਆਉਂਦਾ। ਛੱਡਣ ਵਾਲੀ ਦੂਜੀ ਆਦਤ, ਇਹ ਸੋਚਣਾ ਕਿ ਜੇ ਮੈਂ ਅਸਫਲ ਹੋ ਗਿਆ, ਹਾਰ ਗਿਆ ਤਾਂ ਲੋਕ ਕੀ ਕਹਿਣਗੇ। ਇਹ ਡਰ ਤੁਹਾਡੀ ਸਭ ਤੋਂ ਵੱਡੀ ਕਮਜ਼ੋਰੀ ਹੈ। ਤੁਸੀਂ ਕਦਮ ਇਸ ਲਈ ਨਹੀਂ ਰੋਕਦੇ ਕਿ ਰਸਤਾ ਮੁਸ਼ਕਲ ਹੈ, ਤੁਸੀਂ ਰੋਕਦੇ ਹੋ ਕਿਉਂਕਿ ਤੁਹਾਨੂੰ ਲੱਗਦਾ ਹੈ ਕਿ ਜੇ ਮੈਂ ਡਿੱਗ ਗਿਆ ਤਾਂ ਲੋਕ ਹੱਸਣਗੇ। ਅਸਲ ਵਿੱਚ ਜਿਹੜੇ ਲੋਕ ਤੁਹਾਡੀ ਅਸਫਲਤਾ ਤੇ ਹੱਸਦੇ ਨੇ, ਉਹੀ ਲੋਕ ਜਦੋਂ ਤੁਸੀਂ ਸਫਲ ਹੋ ਜਾਂਦੇ ਹੋ ਤਾਂ ਸਭ ਤੋਂ ਪਹਿਲਾਂ ਤਾਰੀਫ ਕਰਨ ਲਈ ਆ ਜਾਂਦੇ ਨੇ। ਜੇ ਤੁਸੀਂ ਲੋਕਾਂ ਦੀ ਤਾਰੀਫ ਦੀ ਉਮੀਦ ਰੱਖਦੇ ਹੋ ਤਾਂ ਆਪਣੇ ਅਸਫਲ ਹੋਣ ਤੇ ਉਹਨਾਂ ਦਾ ਹਾਸਾ ਮਜ਼ਾਕ ਵੀ ਸਹਿਣਾ ਸਿੱਖਣਾ ਪਵੇਗਾ। ਇਹ ਦੋਵੇਂ ਇੱਕ ਹੀ ਸਿੱਕੇ ਦੇ ਦੋ ਪਾਸੇ ਹਨ। ਮਹਾਤਮਾ ਨੇ ਨੌਜਵਾਨ ਨੂੰ ਬਹੁਤ ਹੀ ਡੂੰਘੀ ਸਿੱਖਿਆ ਦਿੱਤੀ, ਸਮਝਾਇਆ ਕਿ ਅਸਫਲਤਾ ਬੁਰੀ ਨਹੀਂ, ਅਸਫਲ ਹੋਣਾ, ਹਾਰਨਾ ਇਹ ਵੀ ਇੱਕ ਜੀਵਨ ਦਾ ਹਿੱਸਾ ਹੈ। ਇਸ ਤੋਂ ਬਿਨਾਂ ਇਨਸਾਨ ਨੂੰ ਨਾ ਨਿਮਰਤਾ ਆਉਂਦੀ ਹੈ ਤੇ ਨਾ ਆਪਣੀ ਹਕੀਕਤ ਦੀ ਸਮਝ। ਅਸਫਲਤਾ, ਹਾਰ ਇਨਸਾਨ ਨੂੰ ਹੰਕਾਰ ਤੋਂ ਬਚਾਉਂਦੀ ਹੈ ਤੇ ਉਸ ਦੇ ਅੰਦਰ ਸਬਰ ਪੈਦਾ ਕਰਦੀ ਹੈ। ਅਸਫਲਤਾ ਤੁਹਾਨੂੰ ਤੋੜਦੀ ਨਹੀਂ, ਤੁਹਾਨੂੰ ਬਣਾਉਂਦੀ ਹੈ। ਇਹ ਧੀਰਜ ਸਿਖਾਉਂਦੀ ਹੈ ਤੇ ਲਗਾਤਾਰ ਅੱਗੇ ਵਧਣ ਦੀ ਤਾਕਤ ਦਿੰਦੀ ਹੈ। ਹਮੇਸ਼ਾ ਯਾਦ ਰੱਖੋ, ਜੇ ਤੁਹਾਡੇ ਕੰਮ ਵਿੱਚ ਅਸਫਲਤਾ ਦੀ ਕੋਈ ਸੰਭਾਵਨਾ ਹੀ ਨਹੀਂ ਤਾਂ ਤੁਸੀਂ ਟੀਚਾ ਛੋਟਾ ਚੁਣਿਆ ਹੈ। ਉਹ ਟੀਚਾ ਜੋ ਸਿਰਫ ਸਹੂਲਤ ਦੇ ਘੇਰੇ ਵਿੱਚ ਰਹਿੰਦਾ ਹੈ। ਅਤੇ ਜੇ ਲੋਕ ਤੁਹਾਡੇ ਤੇ ਹੱਸ ਨਹੀਂ ਰਹੇ, ਤੁਹਾਨੂੰ ਤਾਅਨੇ ਨਹੀਂ ਮਾਰ ਰਹੇ, ਤੁਹਾਡੀ ਬੁਰਾਈ ਵੀ ਨਹੀਂ ਕਰ ਰਹੇ, ਤਾਂ ਮਤਲਬ ਤੁਸੀਂ ਕੁਝ ਨਵਾਂ ਵੀ ਨਹੀਂ ਕਰ ਰਹੇ। ਤੁਸੀਂ ਆਪਣੇ ਮਾਨਸਿਕ ਦਾਇਰੇ ਤੋਂ ਬਾਹਰ ਹੀ ਨਹੀਂ ਨਿਕਲੇ। ਮਹਾਤਮਾ ਦੀ ਆਵਾਜ਼ ਹੋਰ ਵੀ ਗਹਿਰੀ ਹੋਈ। ਅਸਫਲ ਉਹੀ ਹੁੰਦਾ ਜੋ ਕੋਸ਼ਿਸ਼ ਕਰਦਾ ਹੈ, ਕਿਉਂਕਿ ਪੱਥਰ ਉਹੀ ਮੂਰਤੀ ਬਣਦਾ ਜੋ ਕਾਰੀਗਰ ਦੇ ਹਥਿਆਰ ਦੀ ਮਾਰ ਸਹਾਰਦਾ। ਅਤੇ ਇੱਕ ਗੱਲ ਹਮੇਸ਼ਾ ਯਾਦ ਰੱਖੋ, ਜੇ ਅਸਫਲ ਹੋਣ ਦਾ, ਹਾਰਨ ਦਾ ਡਰ ਹੈ ਤਾਂ ਵੱਡੇ ਟੀਚਿਆਂ ਦਾ ਸੁਪਨਾ ਵੀ ਨਾ ਦੇਖੋ। ਮਹਾਤਮਾ ਨੇ ਫਿਰ ਛੱਡਣ ਵਾਲੀ ਤੀਜੀ ਆਦਤ ਦੱਸਣੀ ਸ਼ੁਰੂ ਕੀਤੀ। ਸਮੇਂ ਨੂੰ ਬੇਵਜ੍ਹਾ ਬਰਬਾਦ ਕਰਨਾ ਛੱਡ ਦਿਓ। ਲੋਕਾਂ ਨੂੰ ਲੱਗਦਾ ਹੈ ਕਿ ਉਹ ਸਮੇਂ ਨੂੰ ਕੱਟ ਰਹੇ ਨੇ, ਪਰ ਅਸਲ ਵਿੱਚ ਸਮਾਂ ਉਹਨਾਂ ਨੂੰ ਕੱਟ ਰਿਹਾ ਹੁੰਦਾ ਹੈ। ਮਹਾਤਮਾ ਨੇ ਉਂਗਲੀ ਅਸਮਾਨ ਵੱਲ ਕਰਦਿਆਂ ਕਿਹਾ, ਹਰ ਇਨਸਾਨ ਇੱਕ ਗਲਤੀ ਕਰਦਾ ਹੈ। ਉਸ ਨੂੰ ਲੱਗਦਾ ਹੈ ਕਿ ਉਸ ਕੋਲ ਬਹੁਤ ਸਮਾਂ ਹੈ, ਪਰ ਇਹ ਤਾਂ ਪਹਿਲਾਂ ਵਾਲਿਆਂ ਨੂੰ ਵੀ ਲੱਗਦਾ ਸੀ। ਉਹਨਾਂ ਨੂੰ ਸਮਝ ਆਈ, ਪਰ ਬਹੁਤ ਦੇਰੀ ਨਾਲ, ਕਿ ਜਦ ਤੱਕ ਉਹਨਾਂ ਨੂੰ ਹਕੀਕਤ ਦਾ ਪਤਾ ਲੱਗਾ, ਸਮਾਂ ਉਹਨਾਂ ਦੇ ਹੱਥੋਂ ਨਿਕਲ ਚੁੱਕਾ ਸੀ। ਅੰਤ ਵਿੱਚ ਫਿਰ ਪਛਤਾਵਾ ਬਚਿਆ ਕਿ ਸਾਰਾ ਜੀਵਨ ਅਸੀਂ ਫਜ਼ੂਲ ਦੇ ਕੰਮਾਂ ਵਿੱਚ ਬਰਬਾਦ ਕਰ ਦਿੱਤਾ, ਬਿਨਾਂ ਖੁਦ ਨੂੰ ਜਾਣੇ, ਬਿਨਾਂ ਜੀਵਨ ਦੀ ਸੱਚਾਈ ਨੂੰ ਸਮਝੇ।
ਇਸ ਲਈ ਜਦ ਤੱਕ ਸਾਹ ਚੱਲਦੇ ਨੇ, ਜੀਵਨ ਨੂੰ ਆਪਣੇ ਆਪ ਨੂੰ ਖੁਦ ਨੂੰ ਜਾਣਨ ਵਿੱਚ ਲਗਾਓ। ਚੰਗੇ ਕਰਮ ਕੀਤੇ ਜਾਣ, ਮਨੁੱਖਤਾ ਦਾ ਭਲਾ ਕਰਨਾ, ਜ਼ਿੰਦਗੀ ਵਿੱਚ ਦੂਜਿਆਂ ਦੀ ਮਦਦ ਕੀਤੀ ਜਾਵੇ। ਮਹਾਤਮਾ ਨੇ ਨੌਜਵਾਨ ਵੱਲ ਤੱਕਦੇ ਹੋਏ ਕਿਹਾ, ਸਮਾਂ ਕੱਟਣਾ ਛਿਨ ਭਰ ਦੀ ਖੁਸ਼ੀ ਤਾਂ ਦੇ ਜਾਂਦਾ ਹੈ, ਪਰ ਜਦ ਹੋਸ਼ ਆਉਂਦਾ ਕਿ ਕਿੰਨਾ ਸਮਾਂ ਬਰਬਾਦ ਕੀਤਾ, ਤਦ ਇਨਸਾਨ ਖੁਦ ਤੇ ਕ੍ਰੋਧ ਕਰਦਾ ਹੈ, ਪਛਤਾਉਂਦਾ ਹੈ ਅਤੇ ਇਹੀ ਪਛਤਾਵਾ ਉਸ ਦੇ ਅੰਦਰ ਤਣਾਅ ਤੇ ਬੇਚੈਨੀ ਪੈਦਾ ਕਰ ਦਿੰਦਾ ਹੈ। ਸਮੇਂ ਨੂੰ ਕੱਟਣਾ ਬੰਦ ਕਰੋ ਤੇ ਉਹ ਕਰਨਾ ਸ਼ੁਰੂ ਕਰੋ ਜੋ ਸੱਚਮੁੱਚ ਜ਼ਰੂਰੀ ਹੈ। ਮਹਾਤਮਾ ਜੀ ਨੇ ਅੱਗੇ ਛੱਡਣ ਵਾਲੀ ਚੌਥੀ ਆਦਤ ਦੱਸੀ ਜੋ ਮਨੁੱਖ ਨੂੰ ਸਭ ਤੋਂ ਵੱਧ ਕਮਜ਼ੋਰ ਕਰਦੀ ਹੈ। ਉਹ ਹੈ ਇਹ ਸੋਚਣਾ ਕਿ ਜਦੋਂ ਮੇਰੇ ਤੋਂ ਵੱਡੇ ਵੱਡੇ ਲੋਕ ਨਹੀਂ ਕਰ ਸਕੇ ਤਾਂ ਮੈਂ ਕਿਵੇਂ ਕਰ ਲਵਾਂਗਾ। ਅਸਲ ਗੱਲ ਤਾਂ ਇਹ ਹੈ, ਦੂਜਿਆਂ ਨਾਲ ਆਪਣੀ ਤੁਲਨਾ ਕਰਨਾ ਹੀ ਇੱਕ ਵਿਅਰਥ ਤੇ ਹਾਨੀਕਾਰਕ ਕੰਮ ਹੈ। ਹਰ ਇਨਸਾਨ ਦੇ ਹਾਲਾਤ ਵੱਖਰੇ ਵੱਖਰੇ ਹੁੰਦੇ ਹਨ, ਹਰ ਕਿਸੇ ਦੀ ਸੋਚ ਅਲੱਗ ਹੁੰਦੀ ਹੈ। ਇਹ ਕੌਣ ਜਾਣਦਾ ਹੈ ਕਿ ਜਿੱਥੇ ਹੋਰ ਲੋਕ ਰੁਕ ਗਏ, ਉੱਥੋਂ ਤੁਸੀਂ ਹੀ ਸ਼ੁਰੂ ਹੋ ਜਾਓ। ਇਤਿਹਾਸ ਅਕਸਰ ਉਹੀ ਲਿਖਦੇ ਨੇ ਜਿਨ੍ਹਾਂ ਤੋਂ ਕਿਸੇ ਨੂੰ ਵੱਡੀਆਂ ਉਮੀਦਾਂ ਵੀ ਨਹੀਂ ਹੁੰਦੀਆਂ। ਅਤੇ ਇਹ ਵੀ ਸੰਭਵ ਹੈ ਕਿ ਜਿਸ ਨੂੰ ਤੁਸੀਂ ਵੱਡਾ ਸਮਝਦੇ ਹੋ, ਜਿਸ ਬਾਰੇ ਤੁਹਾਨੂੰ ਲੱਗਦਾ ਹੈ ਕਿ ਉਹ ਬੜੀ ਮਿਹਨਤ ਕਰਦਾ ਸੀ, ਸ਼ਾਇਦ ਹੋ ਸਕਦਾ ਉਸਨੇ ਮਿਹਨਤ ਦਾ ਸਿਰਫ ਦਿਖਾਵਾ ਕੀਤਾ ਹੋਵੇ, ਕਿਉਂਕਿ ਜ਼ਿਆਦਾਤਰ ਲੋਕ ਕਦੇ ਵੀ ਓਨੀ ਮਿਹਨਤ ਨਹੀਂ ਕਰਦੇ ਜਿੰਨੀ ਉਹਨਾਂ ਨੂੰ ਆਪਣੇ ਟੀਚਿਆਂ ਲਈ ਕਰਨੀ ਚਾਹੀਦੀ ਹੈ, ਪਰ ਬਾਹਰਲੀ ਦੁਨੀਆ ਨੂੰ ਇਹੀ ਦਿਖਾਉਂਦੇ ਫਿਰਦੇ ਹਨ ਕਿ ਮੈਂ ਤਾਂ ਬਹੁਤ ਕੋਸ਼ਿਸ਼ ਕੀਤੀ ਸੀ, ਪਰ ਕਿਸਮਤ ਖਰਾਬ ਨਿਕਲੀ। ਅਤੇ ਫਿਰ ਇਹੋ ਲੋਕ ਦੂਜਿਆਂ ਨੂੰ ਵੀ ਡਰਾਉਂਦੇ ਰਹਿੰਦੇ ਨੇ, ਜਦੋਂ ਇੰਨੀ ਮਿਹਨਤ ਕਰਕੇ ਵੀ ਮੈਂ ਸਫਲ ਨਹੀਂ ਹੋਇਆ ਤਾਂ ਤੁਸੀਂ ਕਿਵੇਂ ਹੋ ਪਾਓਗੇ? ਪਰ ਉਹਨਾਂ ਦਾ ਮਨ ਅੰਦਰੋਂ ਇਹ ਗੱਲ ਬਖੂਬੀ ਜਾਣਦਾ ਹੁੰਦਾ ਹੈ ਕਿ ਉਹਨਾਂ ਦੀ ਮਿਹਨਤ ਅਧੂਰੀ ਸੀ। ਕੇਵਲ ਆਪਣੀ ਇੱਜ਼ਤ ਬਚਾਉਣ ਲਈ ਉਹ ਇਹ ਕਹਾਣੀਆਂ ਘੜ ਕੇ ਦੱਸ ਰਹੇ ਨੇ। ਇਸ ਲਈ ਕਿਸੇ ਦਾ ਅਸਫਲ ਹੋਣਾ, ਹਾਰਨਾ ਦੇਖ ਕੇ ਆਪਣੇ ਬਾਰੇ ਕੋਈ ਫੈਸਲਾ ਨਾ ਬਣਾਓ। ਤੁਹਾਡੀ ਆਪਣੀ ਯਾਤਰਾ ਤੁਹਾਡੀ ਆਪਣੀ ਹੈ। ਦਿਲੋਂ ਜਾਨੋਂ ਸੱਚੇ ਮਨ ਨਾਲ ਆਪਣਾ ਕੰਮ ਕਰੋ, ਬਾਕੀ ਸਭ ਸਮੇਂ ਤੇ ਛੱਡ ਦਿਓ। ਮਹਾਤਮਾ ਜੀ ਨੇ ਅਖੀਰ ਵਿੱਚ ਕਿਹਾ, ਜੇ ਤੁਸੀਂ ਇਹ ਚਾਰ ਆਦਤਾਂ ਛੱਡ ਦਿੰਦੇ ਹੋ ਤਾਂ ਮਨ ਇੱਕਦਮ ਸ਼ਾਂਤ ਹੋ ਜਾਵੇਗਾ।
ਅਤੇ ਜਦ ਮਨ ਸ਼ਾਂਤ ਹੋ ਜਾਵੇ, ਫਿਰ ਤੁਸੀਂ ਉਸ ਨੂੰ ਜਿੱਥੇ ਵੀ ਲਗਾਓ, ਸਫਲਤਾ ਆਪਣੇ ਵੱਲ ਖਿੱਚੀ ਚੱਲੀ ਆਉਂਦੀ ਹੈ। ਇਹਨਾਂ ਗੱਲਾਂ ਨੂੰ ਕਹਿ ਕੇ ਮਹਾਤਮਾ ਚੁੱਪ ਹੋ ਗਏ, ਪਰ ਨੌਜਵਾਨ ਦੇ ਮਨ ਵਿੱਚ ਇੱਕ ਨਵੀਂ ਰੋਸ਼ਨੀ ਆ ਚੁੱਕੀ ਸੀ। ਹੁਣ ਉਹ ਸਮਝ ਗਿਆ ਕਿ ਉਸ ਦੀ ਜ਼ਿੰਦਗੀ ਵਿੱਚ ਅਸਲ ਰੁਕਾਵਟਾਂ ਬਾਹਰ ਨਹੀਂ, ਉਸ ਦੇ ਆਪਣੇ ਅੰਦਰ ਹਨ। ਉਸ ਨੇ ਮਨ ਹੀ ਮਨ ਇੱਕ ਪੱਕਾ ਨਿਸ਼ਚਾ ਕਰ ਲਿਆ ਕਿ ਅੱਜ ਤੋਂ ਇਹ ਚਾਰ ਆਦਤਾਂ ਛੱਡਣੀਆਂ ਨੇ। ਦੋਸਤੋ, ਸਾਡੇ ਲਈ ਵੀ ਇਹੀ ਸਬਕ ਹੈ। ਅਸੀਂ ਬੇਬਸ ਹੋ ਕੇ ਇਸ ਗੱਲ ਦੀ ਚਿੰਤਾ ਕਰਦੇ ਰਹਿੰਦੇ ਹਾਂ ਕਿ ਲੋਕ ਕੀ ਕਹਿਣਗੇ, ਲੋਕ ਕੀ ਸੋਚਣਗੇ। ਅਸਲ ਵਿੱਚ ਲੋਕ 2 ਦਿਨ ਹੱਸਣਗੇ, ਫਿਰ ਭੁੱਲ ਜਾਣਗੇ, ਪਰ ਤੁਸੀਂ ਜੇ ਡਰ ਤੇ ਰੁਕ ਗਏ ਤਾਂ ਇਹ ਰੁਕਣਾ ਸਾਰੀ ਜ਼ਿੰਦਗੀ ਚੱਲੇਗਾ। ਇਸ ਲਈ ਲੋਕਾਂ ਦੇ ਹੱਸਣ ਤੋਂ ਡਰਨਾ ਛੱਡ ਦਿਓ, ਫਜ਼ੂਲ ਕੰਮਾਂ ਵਿੱਚ ਸਮਾਂ ਬਰਬਾਦ ਕਰਨਾ ਛੱਡ ਦਿਓ ਅਤੇ ਇਹ ਸੋਚਣਾ ਵੀ ਛੱਡ ਦਿਓ ਕਿ ਜਿਹੜਾ ਕੰਮ ਉਸ ਤੋਂ ਨਹੀਂ ਹੋਇਆ ਉਹ ਮੈਂ ਕਿਵੇਂ ਕਰ ਲਵਾਂਗਾ, ਕਿਉਂਕਿ ਹਰ ਇਨਸਾਨ ਦੀ ਮਿਹਨਤ, ਹਰ ਇਨਸਾਨ ਦਾ ਰਸਤਾ ਵੱਖਰਾ ਹੁੰਦਾ ਹੈ। ਜੇ ਤੁਸੀਂ ਸੱਚੇ ਦਿਲੋਂ ਸੱਚੀ ਮਿਹਨਤ ਨਾਲ ਕਿਸੇ ਕੰਮ ਵਿੱਚ ਲੱਗ ਜਾਓ ਤਾਂ ਕੋਈ ਕੰਮ ਨਾ ਛੋਟਾ ਹੁੰਦਾ ਹੈ ਤੇ ਨਾ ਵੱਡਾ। ਸਮਾਂ ਲੱਗ ਸਕਦਾ ਹੈ, ਪਰ ਸਫਲਤਾ ਲਾਜ਼ਮੀ ਮਿਲਦੀ ਹੈ। ਦੋਸਤੋ, ਜੇ ਤੁਹਾਨੂੰ ਇਹ ਕਹਾਣੀ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰੋ। ਮੈਂ ਇਸੇ ਤਰ੍ਹਾਂ ਦੀਆਂ ਹੋਰ ਵੀ ਕਹਾਣੀਆਂ ਲਿਆਉਂਦਾ ਰਹਾਂਗਾ। ਜੁੜੇ ਰਹੋ Punjabi Rooh ਦੇ ਨਾਲ। ਸ਼ੁਕਰੀਆ।